ਵਾਹਿਗੁਰੂ ਜੀ, ਇਸ ਵੀਡੀਓ ਨੂੰ ਧਿਆਨ ਦੇ ਨਾਲ ਦੇਖੋ ਤੇ ਜਿਵੇਂ ਮੈਂ ਕਹਿਨਾ ਹੁੰਨਾ ਵੀ ਕਿਰਪਾ ਕਰਕੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਜਿੰਨਾ ਚਿਰ ਸਾਰੀ ਵੀਡੀਓ ਨਾ ਦੇਖੀ ਜਾਵੇ, ਕੋਈ ਮਤਲਬ ਗੱਲ ਦਾ ਪਤਾ ਨਹੀਂ ਲੱਗਦਾ। ਤੇ ਆਓ, ਇਹਦੇ ਵਿੱਚ ਕੁਝ ਨਾ ਕੁਝ ਸੰਦੇਸ਼ ਦੇਣ ਦੀ ਕੋਸ਼ਿਸ਼ ਕੀਤੀ ਹੈ। ਜਿਵੇਂ ਬਸੰਤ ਰੁੱਤ ਚੱਲ ਰਹੀ ਹੈ, ਆਹ ਕੁਝ ਕੁ ਦਿਨਾਂ ਨੂੰ ਦੇਖੋ ਹੌਲੀ ਹੌਲੀ ਕਿੰਨੇ ਪਤੰਗ ਅਸਮਾਨਾਂ ਦੇ ਵਿੱਚ ਨਜ਼ਰ ਆਉਣਗੇ। ਚਲੋ ਬਾਕੀ ਭਾਈ ਆਪਣਾ ਬਚਾਅ ਕੀਤਾ ਜਾਵੇ, ਨਾਰਮਲ ਦੇ ਨਾਲ ਹੀ ਗੁੱਡੇ ਚੜ੍ਹਾਏ ਜਾਣ। ਤੇ ਦੇਖੋ ਹੁੰਦਾ ਕੀ ਹੈ ਵੀ ਜਿਹੜੇ ਕੰਮ ਦੇ ਨਾਲ ਖੁਸ਼ੀ ਮਿਲੇ, ਭੈਣ ਭਰਾ ਇਕੱਠੇ ਹੋ ਜਾਣ, ਸੋ ਉਹ ਕੰਮ ਕਰਨ ਦੇ ਵਿੱਚ ਕੋਈ ਬੁਰਿਆਈ ਨਹੀਂ ਹੁੰਦੀ। ਆਹ ਦੋਨੋਂ ਭੈਣ ਭਰਾ ਨਾਰਮਲ ਡੋਰ ਦੇ ਨਾਲ ਪਤੰਗ ਚੜ੍ਹਾ ਰਹੇ ਸੀ ਤੇ ਭੈਣ ਵੀਰ ਨੂੰ ਕਹਿੰਦੀ, "ਮੈਨੂੰ ਚੜ੍ਹਾਉਣ ਦੇ।" ਉਹ ਕਹਿੰਦਾ, "ਤੇਥੋਂ ਨਹੀਂ ਚੜ੍ਹਨਾ।" ਤੇ ਆਹ ਦੇਖੋ, ਕਰ ਕਰਾ ਕੇ ਜਦੋਂ ਚੜ੍ਹਾਇਆ ਤੇ ਆਹ ਕੁੜੀ ਨੇ ਥੱਲੇ ਲਾਹ ਦਿੱਤਾ ਗੁੱਡਾ। ਤੇ ਇਹਨੇ ਮੁੰਡੇ ਨੇ ਕਿਹਾ ਵੀ ਨਾ ਭਾਈ, ਤੇਥੋਂ ਨਹੀਂ ਇਹ ਚੜ੍ਹਨਾ, ਰੁਕ ਜਾ ਹਾਲੀ ਥੋੜ੍ਹਾ ਜਿਹਾ, ਇਹਨੂੰ ਤਾਂਹ ਜਾ ਲੈਣ ਦੇ, ਫਿਰ ਤੂੰ ਫੜ ਲਵੀਂ, ਨਹੀਂ ਤੇ ਇਹ ਆਪਣਾ ਕੰਮ ਨਹੀਂ ਚੱਲਣਾ। ਤੇ ਆਹ ਦੇਖੋ, ਇਹ ਕੁੜੀ ਹੁਣ ਆਪਣੇ ਬਾਪੂ ਕੋਲੇ ਆਈ। ਬਾਪੂ ਨੂੰ ਆ ਕੇ ਜਿਵੇਂ ਬੱਚਾ ਪਿਆਰੀ ਜਿਹੀ ਸ਼ਿਕਾਇਤ ਨਹੀਂ ਕਰਦਾ, ਉਸੇ ਤਰ੍ਹਾਂ ਆਪਣੇ ਬਾਪੂ ਨੂੰ ਕਹਿੰਦੀ, "ਬਾਪੂ ਦੇਖ, ਮੈਨੂੰ ਵੀਰਾ ਪਤੰਗ ਨਹੀਂ ਚੜ੍ਹਾਉਣ ਦਿੰਦਾ ਤੇ ਕਿੰਨਾ ਚਿਰ ਕੰਨੀਆਂ ਕੁੰਨੀਆਂ ਮੇਰੇ ਤੋਂ ਦਵਾ ਲਈਆਂ।" ਤੇ ਉਹ ਅੱਗੋਂ ਕਹਿਣ ਲੱਗਾ, ਕਹਿੰਦਾ, "ਪੁੱਤ ਕੋਈ ਨਹੀਂ, ਮੁੰਡਿਆਂ ਦਾ ਕੰਮ ਹੁੰਦਾ ਏ ਚੜ੍ਹਾਉਣਾ, ਤੂੰ ਰਹਿਣ ਦੇ, ਤੂੰ ਬਾਅਦ ਵਿੱਚ ਚੜ੍ਹਾ ਚੜੂ ਲਈਂ।" ਤੇ ਆਹ ਦੇਖੋ, ਇਸੇ ਤਰ੍ਹਾਂ ਕੰਮ ਨਿਬੜਿਆ। ਆਹ ਹੁਣ ਲੜਕੀ ਨੇ ਕਿਹਾ ਵੀ ਮੇਰੇ ਫਰੈਂਡ ਦੇ ਘਰੇ ਰਾਤ ਨੂੰ ਪਾਰਟੀ ਹੈ, ਕੱਲ੍ਹ ਨੂੰ ਉਹਨਾਂ ਨੇ ਫੋਰਨ ਚਲੇ ਜਾਣਾ ਹੈ ਤੇ ਰਾਤ ਨੂੰ ਪਾਰਟੀ ਕੀਤੀ ਹੈ ਬਸੰਤ ਦੇ ਕਰਕੇ, ਤੇ ਪਾਪਾ ਜੀ ਮੈਂ ਜਾਣਾ ਚਾਹੁੰਦੀ ਹਾਂ। ਤੇ ਬੰਦੇ ਨੇ ਪਹਿਲਾਂ ਨਾਂਹ ਨੁੱਕਰ ਕੀਤੀ, ਫਿਰ ਇਹਨੇ ਸੋਚਿਆ ਵੀ ਧੀ ਧਿਆਣੀ ਹੈ, ਸਾਰੀ ਦੁਨੀਆ ਇੱਕੋ ਜਿਹੀ ਨਹੀਂ ਹੁੰਦੀ ਗੀ। ਮੰਨਿਆ ਕਿ ਬਹੁਤ ਦੁਨੀਆ ਗਲਤ ਕੁਰਾਹੇ ਵੀ ਪੈ ਚੁੱਕੀ ਹੈ, ਲੜਕੀਆਂ ਕਿਵੇਂ ਬੋਲ ਕੇ ਕਿੱਥੇ ਚਲੀਆਂ ਜਾਂਦੀਆਂ ਨੇ। ਪਰ ਦੇਖੋ, ਸੱਚ ਜਾਣਿਓ, ਇਹ ਸੰਸਾਰ ਐਵੇਂ ਨਹੀਂ ਟਿਕਿਆ ਖੜ੍ਹਾ, ਚੰਗੀ ਦੁਨੀਆ ਵੀ ਬਹੁਤ ਵਸਦੀ ਹੈ। ਤੇ ਮਾਂ ਬਾਪ ਦਾ ਪਹਿਲਾ ਫਰਜ਼ ਹੁੰਦਾ ਹੈ ਆਪਣੇ ਬੱਚਿਆਂ ਤੇ ਵਿਸ਼ਵਾਸ ਵਿਖਾਉਣਾ ਤੇ ਬੱਚਿਆਂ ਨੂੰ ਉਡਾਨ ਭਰਨ ਤੋਂ ਰੋਕਣਾ ਇਹ ਨਹੀਂ। ਤੇ ਇਹਨੇ ਲੜਕੀ ਨੇ ਕਿਹਾ ਸੀ ਵੀ ਮੈਂ ਹਨੇਰੇ ਵੇਲੇ ਆਵਾਂਗੀ ਰਾਤ ਨੂੰ, ਮੈਨੂੰ 11-12 ਵੀ ਵੱਜ ਸਕਦੇ ਨੇ। ਤੇ ਆਹ ਦੇਖੋ, ਭਰਾ ਛੱਡਣ ਗਿਆ, ਮਗਰੋਂ ਇਹਦੇ ਪਿਓ ਕੋਲੇ ਇੱਕ ਬੰਦਾ ਆਇਆ। ਆਹ ਦੇਖੋ, ਗੱਲਾਂ ਬਾਤਾਂ ਸੁਣਾਉਣ ਲੱਗ ਪਿਆ, ਕੀ ਹਾਲ ਚਾਲ ਨੇ, ਫਲਾਨਾ ਢਿਮਕਾ। ਉਹਨੂੰ ਨਹੀਂ ਸੀ ਪਤਾ ਕੁੜੀ ਗਈ ਹੈ, ਪਰ ਉਹਨੇ ਇਹਨੂੰ ਗੱਲ ਸੁਣਾਈ ਇੱਕ, ਕਹਿੰਦਾ, "ਯਾਰ, ਉਹ ਫਲਾਣੇ ਦੇ ਘਰ ਦੀ ਨਾ ਲੜਕੀ, ਬੜਾ ਵਿਸ਼ਵਾਸ ਵਿਖਾਉਂਦੇ ਸੀ ਮਾਂ ਪਿਓ, ਤੇ ਦੇਖੋ ਉਹ ਕਿਸੇ ਮੁੰਡੇ ਦੇ ਨਾਲ ਚਲੀ ਗਈ, ਤੇ ਹੁਣ ਰੋਣ ਕੁਰਲਾਉਣ ਦਾ ਜਾਂ ਉਹਨਾਂ ਦਾ ਕੀ ਫਾਇਦਾ? ਉਦੋਂ ਹੀ ਧਿਆਨ ਰੱਖਦੇ।" ਕਿਉਂਕਿ ਜਿਵੇਂ ਸਿਆਣੇ ਕਹਿੰਦੇ ਨੇ ਵੀ ਭਾਈ ਵੀ ਔਰਤ ਜਿਹੜੀ ਹੈ, ਇਹਨੂੰ ਜਿੰਨਾ ਮਰਜ਼ੀ ਰੋਕ ਲਓ, ਇਹ ਨਹੀਂ ਰੁਕਦੀ, ਤੇ ਜਿਹਨੇ ਰੁਕਣਾ ਉਹਨੇ ਰੁਕ ਵੀ ਜਾਣਾ ਹੈ। ਤੇ ਅੱਜ ਕੱਲ੍ਹ ਮਾਂ ਪਿਓ ਨੂੰ ਕਹਿੰਦਾ ਵੀ ਕੋਈ ਵੀ ਭਾਈ ਇੱਥੋਂ ਤੱਕ ਨਹੀਂ ਪਹੁੰਚਣਾ ਚਾਹੀਦਾ ਵੀ ਇੰਨੀ ਛੋਟ ਦੇ ਦੇਵੇ ਵੀ ਬੱਚਾ ਰਾਤ ਨੂੰ ਤੁਰਿਆ ਫਿਰਿਆ ਹੋਵੇ। ਤੇ ਆਹ ਦੇਖੋ, ਇਹ ਜਦੋਂ ਗੱਲਬਾਤ ਜਿਹੀ ਕਰਕੇ ਚਲਾ ਗਿਆ, ਤੇ ਹੁਣ ਕੋਈ ਮੰਨੇ ਨਾ ਮੰਨੇ, ਪਰ ਵਹਿਮ ਜਿਹੇ ਮਨ ਦੇ ਵਿੱਚ ਹਰ ਇੱਕ ਦੇ ਪੈ ਜਾਂਦੇ ਨੇ। ਤੇ ਕਿਉਂਕਿ ਜਿਹੜਾ ਧੀ ਦਾ ਪਿਓ ਹੋਵੇ, ਉਹਦਾ ਤੇ ਜ਼ਿਆਦਾ ਮਨ ਦੇ ਵਿੱਚ ਵਹਿਮ ਪੈ ਜਾਂਦਾ। ਇਹਦਾ ਮਤਲਬ ਇਹ ਨਹੀਂ ਉਹ ਪਰਵਾਹ ਕਰਦਾ ਹੈ। ਹੁਣ 9 ਵੱਜ ਗਏ ਰਾਤ ਦੇ ਤੇ ਸੋਚਦਾ ਵੀ ਹਾਲੀ ਤੱਕ ਲੜਕੀ ਆਈ ਨਹੀਂ, ਫੋਨ ਵੀ ਨਹੀਂ ਚੱਕਿਆ।
ਤੇ ਇਹਦੇ ਮਨ ਦੇ ਵਿੱਚ ਉਹ ਬੰਦੇ ਦੀਆਂ ਕੀਤੀਆਂ ਗੱਲਾਂ ਘਰ ਕਰ ਗਈਆਂ। ਦੇਖੋ, ਵਹਿਮ ਉਹ ਹੁੰਦਾ ਵੀ ਜਿਹੜਾ ਹੁੰਦਾ ਨਹੀਂ, ਅਸੀਂ ਉਹਨੂੰ ਮੰਨ ਲੈਂਦੇ ਹਾਂ ਜਾਂ ਆਪਣੇ ਮਨੋਂ ਹੀ ਬਣਾ ਲੈਂਦੇ ਹਾਂ। 12 ਕੁ ਵਜੇ ਦੇ ਦਰਮਿਆਨ ਕੁੜੀ ਆਈ, ਇਹਨੇ ਪਿਓ ਨੂੰ ਸਮਝਾਇਆ। ਪਿਓ ਨੇ ਕਿਹਾ ਵੀ ਇਸ ਵੇਲੇ ਧੀਆਂ ਚੰਗੀਆਂ ਨਹੀਂ ਲੱਗਦੀਆਂ, ਅੱਜ ਤੂੰ ਚਲੀ ਗਈ। ਗੁੱਸਾ ਕਰ ਰਿਹਾ ਸੀ ਤੇ ਨਾਲ ਭਰਾ ਸੀ। ਹੁਣ ਭੈਣ ਭਰਾ ਦਾ ਪਿਆਰ ਵੇਖੋ, ਉਹਨੇ ਸਮਝਾਇਆ ਵੀ ਪਾਪਾ ਜੀ, ਮੈਂ ਹੀ ਛੱਡ ਕੇ ਆਇਆ, ਮੈਂ ਹੀ ਲੈ ਕੇ ਆਇਆ। ਉੱਥੇ ਇਕੱਲੀਆਂ ਲੜਕੀਆਂ ਸੀਗੀਆਂ ਤੇ ਗੱਪਸ਼ਪ ਮਾਰਦੀਆਂ ਸੀ। ਠੰਡੇ ਦੀ ਪਾਰਟੀ ਇਹਨਾਂ ਨੇ ਕੀਤੀ ਵਿਚਾਰੀਆਂ ਨੇ, ਵੀ ਭੈਣਾਂ ਸੀ, ਜਿਵੇਂ ਕਹਿ ਲਓ ਵੀ ਇਹ ਇਕੱਠੀਆਂ ਪੜ੍ਹਦੀਆਂ ਸੀ ਤੇ ਅੱਜ ਉਹ ਲੜਕੀ ਨੇ ਵਿਦੇਸ਼ ਚਲੇ ਜਾਣਾ। ਇਸ ਕਰਕੇ ਸਾਰੀ ਦੁਨੀਆ ਮਾੜੀ ਨਹੀਂ ਹੁੰਦੀ, ਸਾਰੀ ਚੰਗੀ ਵੀ ਨਹੀਂ ਹੁੰਦੀ ਭਾਈ, ਪਰ ਇੰਨਾ ਵੀ ਬੱਚਿਆਂ ਤੇ ਮਾਂ-ਬਾਪ ਨੂੰ ਵਿਸ਼ਵਾਸ ਵਿਖਾਉਣਾ ਪੈਣਾ, ਤਾਂ ਹੀ ਬੱਚੇ ਕੁਛ ਨਾ ਕੁਛ ਜ਼ਿੰਦਗੀ ਦੇ ਵਿੱਚ ਬਣ ਪਾਉਂਦੇ ਨੇ। ਤੇ ਆਪਣੇ ਬੱਚਿਆਂ ਦੀ, ਆਪਣੇ ਪਰਿਵਾਰ ਦੀ ਭਾਵਨਾ ਨੂੰ ਸਮਝਿਆ ਕਰੋ। ਪਿਓ ਵੀ ਗਲਤ ਨਹੀਂ ਹੁੰਦਾ, ਉਹਨੂੰ ਕੇਵਲ ਆਪਣੇ ਬੱਚਿਆਂ ਦੀ ਚੜ੍ਹਦੀ ਕਲਾ ਦੀ ਹੁੰਦੀ ਹੈ ਵੀ ਕਿਤੇ ਕੋਈ ਗਲਤ ਕੰਮ ਨਾ ਕਰ ਬਹਿਣ ਜਿਹਦੇ ਨਾਲ ਇਹਨਾਂ ਦਾ ਨੁਕਸਾਨ ਹੋਵੇ। ਇਸੇ ਤਰ੍ਹਾਂ ਬੰਦੇ ਨੇ ਕਿਹਾ, ਵਾਹਿਗੁਰੂ ਤੇਰਾ ਧੰਨਵਾਦ। ਵੀਡੀਓ ਲਾਈਕ ਕਰਕੇ ਚੈਨਲ